ਕੇਜਰੀਵਾਲ ਸਾਹਿਬ, ਪਿੱਛੇ ਸਾਡੇ ਸੀਐਮ ਐ ਖਲੋਤੇ ਨਜ਼ਰ ਆਉਂਦੇ ਐ, ਜਿਵੇਂ ਸਾਲੀਆਂ ਦੇ ਨਾਕੇ ਤੇ ਲਾੜੇ ਦਾ ਰੁੱਸਿਆ ਜਿਹਾ ਯਾਰ।
ਅਗਲਾ ਕਹਿੰਦਾ ਸੀ ਕੁਲਫੀ ਗਰਮਾ ਗਰਮ, ਭੈਣੀ ਸਾਨੂੰ ਹੀ ਸਮਝ ਹੋਣ ਲੱਗ ਰਹੀ ਆ ਕਿ ਇਹ ਤੇ ਉਦੋਂ ਤੋਂ ਹੀ ਬਣਾਉਂਦਾ ਸੀ।
तू समझा? हाँ। नहीं, तू समझा नहीं।
ਪੰਜਾਬ 'ਚ ਬਦਲਾਅ। ਰੋਕਣਾ ਸੀ ਨਸ਼ਾ, ਰੋਕਤੀਆਂ ਜ਼ਮੀਨਾਂ। ਮਹਿਫੂਜ਼ ਕਰਨੇ ਸੀ ਆਮ ਲੋਕ, ਮਹਿਫੂਜ਼ ਕਰਤਾ ਮਾਫੀਆ। ਖਤਮ ਕਰਨਾ ਸੀ ਭ੍ਰਿਸ਼ਟਾਚਾਰ, ਖਤਮ ਕਰਤੀ ਇਮਾਨਦਾਰੀ।
ਯਾਰ ਮੈਂ ਤਾਂ ਪੀਜ਼ੇ ਪਾਸਤੇ ਖਾਣੇ ਆ। ਆਹੋ ਆਹੋ, ਦੇਨੇ ਆ ਤੈਨੂੰ ਪੀਜ਼ੇ ਪਾਸਤੇ। ਤੈਨੂੰ ਤਾਂ ਬੈਂਗਣਾਂ ਦੀ ਤਰੀ ਮਿਲੂ ਮਜੀਠੀਆ, ਬੈਂਗਣਾਂ ਦੀ, ਤੇ ਆਹ ਛੜੇ ਜਿਹੇ ਪਰੌਂਠੇ।
ਭੈਣੇ, ਮੈਂ ਆ ਗਿਆ। ਪੰਤੀ ਦੀ ਸਰਕਾਰ ਮੈਨੂੰ ਨਹੀਂ ਰੋਕ ਸਕਦੀ ਰੱਖੜੀ ਬਣਵਾਉਣ ਤੋਂ। ਚੀਕਾ ਕਢਾ ਦੂੰ ਚੀਕਾ।
ਬਹੁਤ ਮਾੜਾ ਹੋਇਆ ਕੱਲ ਕੁਰਸੀ ਵਿਚਾਰੀ ਖਾਲੀ ਪਈ ਰਹੀ। ਲੋਕਾਂ ਦਾ ਵੈਸੇ ਬੜਾ ਖਿੱਚਿਆ। ਹੁਣ ਲੋਕ ਦੋ ਹਜ਼ਾਰ ਸਤਾਈ ਚ ਮੇਰਾ ਖਿੱਚਣਗੇ। ਲਾਲਾ ਜੀ ਨੂੰ ਅਸਤੀਫਾ ਭੇਜ ਹੀ ਦੇਣਾ। ਕਰਦਾ ਫੋਨ। ਕਿੰਨੇ ਵਿਸ਼ਵਾਸ ਨਾਲ ਲੋਕਾਂ ਨੇ ਮੈਨੂੰ ਚੁਣਿਆ ਸੀ, ਪਰ ਅਫਸੋਸ।
ਕੇਜਰੀਵਾਲ ਜੀ, ਮੈਂ ਨਾਂ ਦਾ ਸੀਐਮ ਆ, ਮੈਂ ਪਦ ਤੋਂ ਅਸਤੀਫਾ ਦੇਣਾ। ਤੁਸੀਂ ਅੱਜ ਤੋਂ ਸੀਐਮ ਹੋ ਪੰਜਾਬ ਦੇ।
ਅਗਲਾ ਸੀਐਮ ਮੈਂ ਬਣੂ ਭਾਂਤਿਆਂ, ਨਾ ਕਿ ਚੌਲ। ਦੋ ਹਜ਼ਾਰ ਆ ਲੈਣ ਦੇ ਬਸ ਇੱਕ ਵਾਰ।